ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਮਾਜ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਜੋ 26 ਜਨਵਰੀ ਗਣਤੰਤਰ ਦਿਵਸ ਦੇ ਦਿਹਾੜੇ ਤੇ ਜੋ ਘਟਨਾ, ਜੋ ਸਾਡੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੇ ਨਾਲ ਬੇਅਦਬੀ ਕੀਤੀ ਗਈ ਆ, ਛੇੜਛਾੜ ਕੀਤੀ ਗਈ ਆ, ਉਸ ਲਈ ਇਹ ਸਾਡਾ ਜਿਹੜਾ ਸਮਾਜ ਆ ਉਹ ਇਕੱਠਾ ਹੋਇਆ ਆ। ਤੇ ਮੈਂ ਉਸ ਜੋ ਘਟਨਾ ਹੋਈ ਆ ਉਹਦੀ ਨਿਖੇਧੀ ਵੀ ਕਰਦਾ ਆ ਤੇ ਸਰਕਾਰ ਮੂਹਰੇ ਬੇਨਤੀ ਵੀ ਕਰਦਾ ਆ ਕਿ ਉਹ ਜੋ ਵੀ ਇਨਸਾਨ ਆ, ਚਾਹੇ ਉਹ ਜਿਸ ਦਾ ਵੀ, ਚਾਹੇ ਉਹਨੂੰ ਮੰਦਬੁੱਧੀ ਚ ਲੈ ਲਓ, ਚਾਹੇ ਉਹਨੂੰ ਤੁਸੀਂ ਉਹਨੂੰ ਸੋਚੀ ਸਮਝੀ ਸਾਜ਼ਿਸ਼ ਲੈ ਲਓ, ਪਰ ਜੋ ਕੀਤਾ ਉਹਨੇ ਬਹੁਤ ਮਾੜਾ ਕੀਤਾ ਆ ਤੇ ਉਹਨੂੰ ਜਿਹੜੀ ਬਣਦੀ ਆ ਉਹਨੂੰ ਸਜ਼ਾ ਜਿਹੜੀ ਉਹ ਦਿੱਤੀ ਜਾਵੇ। ਤੇ ਨਾਲ ਹੀ ਮੈਂ ਮੋਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਆ ਕਿ ਉਹ ਵੀ ਜਿਹੜੇ ਬਹੁਤ ਹੀ ਸੰਵਿਧਾਨ ਦੇ ਵਰਖਲਾਫ ਚੱਲ ਰਹੀ ਆ, ਸੰਵਿਧਾਨ ਨੂੰ ਬਦਲਣ ਦੀ ਕਰ ਰਹੀ ਆ, ਤੇ ਮੈਂ ਚੇਤਾਵਨੀ ਵੀ ਨਾਲ ਦੇਣਾ ਚਾਹੁੰਦਾ ਆ ਕਿ ਜੋ ਵੀ ਸੰਵਿਧਾਨ ਦਾ ਹੈਗਾ ਆ ਉਹਨੂੰ ਬਦਲਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਨਹੀਂ ਤਾਂ ਸਭ ਤੋਂ ਜ਼ਿਆਦਾ ਜਿਹੜੀ ਵੋਟ ਆ ਉਹ ਦਲਿਤ ਸਮਾਜ ਦੀ ਆ। ਦਲਿਤ ਸਮਾਜ ਹੀ ਐਮਪੀ ਐਮਐਲਏ ਜਿਹੜੇ ਬਣਾ ਕੇ ਭੇਜਦਾ ਆ। ਜੇ ਦਲਿਤ ਸਮਾਜ ਦੂਜੇ ਪਾਸੇ ਹੋ ਗਿਆ ਤੇ ਫਿਰ ਨਾ ਇਹਨਾਂ ਦੇ ਐਮਪੀ ਬਣਨਗੇ ਤੇ ਨਾ ਇਹਨਾਂ ਦੇ ਐਮਐਲਏ। ਇਸ ਕਰਕੇ ਮੈਂ ਸਰਾਸਰ ਉਸ ਜਿਹੜੀ ਘਟਨਾ ਦੀ ਅੰਮ੍ਰਿਤਸਰ ਦੀ ਉਹਦੀ ਨਿਖੇਧੀ ਕਰਦਾ ਤੇ ਨਾਲ ਹੀ ਆਪਣੇ ਭਾਈਚਾਰੇ ਨੂੰ ਅਪੀਲ ਕਰਦਾ ਹਾਂ, ਜਦੋਂ ਵੀ ਇੱਦਾਂ ਦਾ ਕੋਈ ਘਟਨਾ ਵਾਪਰਦੀ ਹੈ ਤਾਂ ਤੁਸੀਂ ਪੁਰਜ਼ੋਰ ਨਾਲ ਆਪਣੇ ਸਮਾਜ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਇਸ ਦਾ ਸਖਤ ਤੋਂ ਸਖਤ ਵਿਰੋਧ ਕਰਿਆ ਕਰੋ ਤੇ ਸਰਕਾਰ ਤੱਕ ਜੋ ਸਾਡੀ ਆਵਾਜ਼ ਜਾਵੇ ਤੇ ਕੋਈ ਅੱਗੇ ਤੋਂ ਇੱਦਾਂ ਦਾ ਅਨਸਰ ਜਿਹੜਾ ਉੱਠ ਕੇ ਕੋਈ ਵੀ ਸ਼ਰਾਰਤ ਨਾ ਕਰ ਸਕੇ।
15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ ਸੀ। 26 ਜਨਵਰੀ 1950 ਨੂੰ ਹਿੰਦੁਸਤਾਨ ਦਾ ਜਿਹੜਾ ਸੰਵਿਧਾਨ ਸੀ, ਉਹ ਸੰਵਿਧਾਨ ਲਾਗੂ ਹੋਇਆ ਸੀ, ਪੇਸ਼ ਕੀਤਾ। ਉਹ ਸੰਵਿਧਾਨ ਲਿਖਣ ਵਾਲੀ 101 ਮੈਂਬਰ ਕਮੇਟੀ ਸੀ। ਉਸ ਕਮੇਟੀ ਦਾ ਸਰਕੱਢ ਆਗੂ ਡਾਕਟਰ ਅੰਬੇਦਕਰ ਜੀ ਸੀਗੇ। ਉਸ ਦਿਨ ਜਦੋਂ ਸੰਵਿਧਾਨ ਦੀ ਚਰਚਾ ਚੱਲਦੀ ਸੀ, ਦੇਸ਼ ਦੀ ਆਜ਼ਾਦੀ ਦੀ ਗੱਲ ਚੱਲਦੀ ਸੀ, ਉਸੇ ਹੀ ਦਿਨ, ਦਿਨ ਦਿਹਾੜੇ ਅੰਮ੍ਰਿਤਸਰ ਵਿੱਚ ਡਾਕਟਰ ਅੰਬੇਦਕਰ ਦੇ ਬੁੱਤ ਨੂੰ ਆਮ ਕਰਕੇ ਤਾਂ ਸ਼ਰਾਰਤੀ ਕਹਿੰਦੇ ਆ, ਪਰ ਮੈਂ ਤਾਂ ਸ਼ਰਾਰਤੀ ਨਹੀਂ ਮੰਨਦਾ। ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਦੇ ਬੁੱਤ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਅਪਮਾਨ ਕਰਨਾ, ਕਿਸੇ ਦਾ ਬੁੱਤ ਨੂੰ ਅਪਮਾਨ ਕਰਨਾ ਉਹ ਕੀਤਾ। ਇਹ ਅਗਲੇ ਦਿਨ ਕਾਫੀ ਸ਼ਹਿਰਾਂ 'ਚ, 5-7 ਸ਼ਹਿਰਾਂ 'ਚ ਵੱਡਾ ਜ਼ਬਰਦਸਤ, ਆਪਣੇ ਇਲਾਕੇ ਨੂਰਮਹਿਲ 'ਚ ਵੀ ਬੰਦ ਬੜਾ ਜ਼ਬਰਦਸਤ ਹੋਇਆ ਉਹਦੇ ਰੋਸ ਵਜੋਂ। ਖੁਸ਼ੀ ਦੀ ਚੰਗੀ ਗੱਲ ਇਹ ਵੀ ਉਹ ਜਿਹੜਾ ਸ਼ਖਸ ਸੀ ਉਹ ਜਦੇ ਹੀ ਫੜ ਹੋ ਗਿਆ। ਹੁਣ ਦੇਖਣ ਵਾਲੀ ਇਹ ਗੱਲ ਆ ਵੀ ਉਹਦੇ ਤੇ ਧਾਰਾ ਕਿਹੋ ਜਿਹੀਆਂ ਲੱਗਦੀਆਂ। ਉਹਨੂੰ ਇਹ ਕਹਿ ਕੇ ਤਾਂ ਨਹੀਂ ਛੱਡਿਆ ਜਾਂਦਾ ਵੀ ਇਹ ਸਿਰ ਫਿਰਿਆ ਆ, ਇਹ ਕਮਲਾ, ਇਹ ਕਰੈਕ ਆ। ਜੇ ਉਹ ਕਰੈਕ ਹੁੰਦਾ, 3 ਮਹੀਨਿਆਂ ਦਾ ਉਹ ਆਇਆ ਬਾਹਰੋਂ ਡਬਈ ਚੋਂ, ਉਹ ਹੈ ਸਾਡੇ ਚੋਂ ਆ, ਦਲਤਾਂ ਚੋਂ ਹੀ, ਤੇ ਉਹ ਧਰਮਕੋਟ ਮੋਗੇ ਜ਼ਿਲ੍ਹੇ ਦਾ ਆ। ਉਹ ਬੰਦੇ ਨੇ 3 ਮਹੀਨੇ ਤੋਂ ਦੁਬਈ 'ਚ ਆ ਕੇ ਆਪਣੇ ਘਰ ਨਹੀਂ ਗਿਆ, ਅੰਮ੍ਰਿਤਸਰ ਵਿੱਚ ਕਿਰਾਏ ਦੇ ਮਕਾਨ 'ਚ ਰਹਿੰਦਾ ਰਿਹਾ ਤੇ 26 ਨੂੰ ਹੀ ਇੱਕ ਗਿਣੀ ਮਿਥੀ ਸਾਜ਼ਿਸ਼ ਤਹਿਤ ਉਹ ਡਾਕਟਰ ਅੰਬੇਦਕਰ ਦਾ ਬੁੱਤ ਤੋੜਿਆ। ਤੇ ਉਸ ਰੋਸ ਵਜੋਂ ਕੀ ਬਾਲਮੀਕ ਸਭਾਵਾਂ ਜਾਂ ਦੂਜੀਆਂ ਦਲਿਤ ਸਭਾਵਾਂ ਕੀ ਕਰਦੀਆਂ? ਡਾਕਟਰ ਅੰਬੇਦਕਰ ਲੈ ਭਾਵੇਂ ਅੱਜ ਦੂਜੇ ਸਾਡੇ ਮਿੱਤਰ ਗਏ ਆ, ਪਰ ਅਸਲ 'ਚ ਉਹ ਮਜ਼੍ਹਬੀ ਆ, ਬਾਲਮੀਕੀ ਆ। ਜਿਵੇਂ ਹਰਿਆਣੇ 'ਚ ਭੰਗੀ ਸਾਦੇ ਆ ਸਾਨੂੰ, ਇਸੇ ਹੀ ਤਰ੍ਹਾਂ ਮਹਾਰਾਸ਼ਟਰਾ ਵਿੱਚ ਸਾਡੇ ਲੋਕਾਂ ਨੂੰ ਜਿਹੜੇ ਝਾੜੂ ਬਹਾਰੂ ਦਾ ਕੰਮ ਕਰਦੇ ਆ, ਉਹਨਾਂ ਨੂੰ ਮਹਾਰ ਕਹਿੰਦੇ ਆ। ਤੇ ਡਾਕਟਰ ਅੰਬੇਦਕਰ ਜੀ ਇੱਕ ਮਹਾਰ ਜਾਤ ਚੋਂ, ਇਹਦਾ ਮਤਲਬ ਸਾਡਾ ਹੈ। ਹੁਣ ਮਿਸਾਲ ਦੇ ਤੌਰ ਤੇ ਸਾਡੇ ਆਪਣੇ ਪਿੰਡ ਦੀ ਗੱਲ ਵਾ, ਪੰਡਤ ਬਖਸ਼ੀ ਰਾਮ ਹੋਣ ਚਾਹੇ ਗੁਰਦਾਸ ਰਾਮ ਆਲਮ ਹੋਵੇ, ਅਸੀਂ ਉਹਨਾਂ ਦਾ ਨਾਂ ਨਹੀਂ ਲੈਂਦੇ। ਗੁਰਦਾਸ ਰਾਮ ਆਲਮ ਦਾ ਰੁੜਕੀ ਵਾਲਿਆ ਧਨੀ ਪਿੰਡ ਮੁੱਢ ਵਾ, ਉਹ ਵੀ ਉਹਦਾ ਦਿਨ ਮਨਾਉਂਦੇ ਆ। ਤੇ ਉਹ ਲੱਗਦਾ ਹੁੰਦਾ ਮੈਨੂੰ ਕਈ ਵਾਰੀ ਵੀ ਇਹ ਨਹੀਂ ਉਹ ਸਾਡੇ ਕੋਲੋਂ ਵੀ ਖੋਹ ਕੇ ਲੈ ਜਾਣਾ, ਜਿਵੇਂ ਡਾਕਟਰ ਅੰਬੇਦਕਰ ਨੂੰ ਲੈ ਗਏ ਹੈ। ਉਹ ਆਪਣਾ, ਆਪਾਂ ਨੂੰ ਦੁੱਖ ਹੋਣਾ ਚਾਹੀਦਾ ਇਹਦਾ, ਤੇ ਉਹਦੇ ਨਾਮ ਨੂੰ ਜਿੰਨਾ ਕੁ ਵੀ ਆਪਾਂ ਉਹਦੇ ਵਿੱਚ ਯੋਗਦਾਨ ਪਾ ਸਕਦੇ ਹਾਂ, ਜੇ ਆਪਾਂ ਉਹਦੇ ਹੱਕ 'ਚ ਵਿਰੋਧ ਕਰਾਂਗੇ, ਸਰਕਾਰ ਨੂੰ ਇਹ ਪਤਾ ਹੋਊਗਾ ਵੀ ਆਹ ਵਰਗ ਉਹਦਾ ਹੈਗਾ ਆ, ਤਾਂ ਉਹ ਐਕਸ਼ਨ ਹੁੰਦਾ ਹੁੰਦਾ। ਕਈ ਵਾਰੀ ਅਸੀਂ ਇਹ ਸੋਚ ਲੈਂਦੇ ਹਾਂ ਬਈ ਅਸੀਂ 5-7 ਹੈਗੇ ਹਾਂ, ਇਹਦਾ ਕੀ ਬਣਦਾ, ਇਹਦਾ ਵੀ ਅਸਰ ਹੁੰਦਾ, ਮੀਡੀਆ 'ਚ ਜਾਂਦੀ ਗੱਲ।
ਪ੍ਰੈਸ 'ਚ ਜਾਂਦੀ ਆ, CID note ਕਰਦੀ ਆ। ਉਹਦੇ ਨਾਲ ਕੀ ਹੁੰਦਾ? ਉਹਦੇ ਨਾਲ ਇਹ ਜਿਹੜੀਆਂ ਸਰਕਾਰੀ ਏਜੰਸੀਆਂ ਆ, ਉਹਨਾਂ ਕੋਲ ਇਹ ਗੱਲ ਚੱਲ ਜਾਂਦੀ ਆ ਵੀ ਇਲਾਕੇ 'ਚ, ਪੰਜਾਬ 'ਚ ਜਾਂ ਦੇਸ਼ 'ਚ ਇਸ ਗੱਲ ਦਾ ਕਿੰਨਾ ਕੁ ਵਿਰੋਧ ਵਾ। ਆਪਾਂ ਨੂੰ ਇਹ ਲੇਟ ਆ, ਆਪਾਂ ਤਾਂ ਇਹਨੂੰ ਤਾਂ ਚਾਹੀਦਾ ਸੀ, ਜਿੱਦਾਂ ਆਪਾਂ ਸੁਚੇਤ ਕਹਾਉਂਦੇ ਆ, ਡਾਕਟਰ ਅੰਬੇਦਕਰ ਜੀ ਦਾ ਬੁੱਤ ਵੀ ਲੱਗਾ, ਉਹਨਾਂ ਲੋਕਾਂ ਨੂੰ ਵੀ ਉੱਥੋਂ ਸ਼ੁਰੂ ਕਰ ਲੈਣਾ ਚਾਹੀਦਾ ਸੀ ਉੱਦਣ ਹੀ, ਅਗਲੇ ਦਿਨ ਨਹੀਂ ਕੀਤਾ। ਫੇਰ ਵੀ ਚੰਗੀ ਗੱਲ ਹੈ ਜੇ ਅੱਜ ਘੱਟੋ ਘੱਟ ਅਸੀਂ ਆਪਣੇ ਉਹਨੂੰ ਯਾਦ ਕਰਦੇ ਆ ਤੇ ਉਹਦਾ ਵਿਰੋਧ ਜਤਾਉਂਦੇ ਆ, ਜੋ ਮਾੜੀ ਘਟਨਾ ਘਟੀ ਆ, ਤੇ ਉਸ ਸ਼ਖਸ ਨੂੰ ਵੱਧੋ ਵੱਧ ਕਾਨੂੰਨ ਸਜ਼ਾ ਦੇਵੇ, ਤਾਂ ਕਿ ਸਾਡੀ ਜਿਹੜੀ ਉਹ ਭਾਵਨਾ ਸਾਡੇ ਲੋਕਾਂ ਦੀ, ਜਿਹੜੇ ਮਨਾਂ ਨੂੰ ਠੇਸ ਪਹੁੰਚੀ ਆ, ਉਹਨੂੰ ਕੁਛ ਤਸੱਲੀ।